ਜੇਰ ਬਾਈ ਕਹਿੰਦਾ ਡਨ ਹੋ ਗਈ, ਮਗਰ ਵੀ ਵੱਛੀ ਆ ਕਰਮਾਂ ਵਾਲੀ ਦੇ। ਤੋਰ ਦੇ, ਤੋਰ ਦੇ ਭਰਾ। ਲਓ ਜੀ, ਤੋਰਾ ਤਾਰਾ ਤੁਸੀਂ ਦੇਖ ਸਕਦੇ ਹੋ, ਚੰਗੀ ਪਲੀ ਪਲੋਸੀ ਆ ਭਰਾ। ਲਓ ਜੀ, ਤੋਰ ਦੋ ਭਰਾ, ਲੰਮੀ ਤੋਰ ਦੋ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਭਗਤਪੁਰਾ ਮੌੜ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਤਾਜੀ ਸੂਈ ਗਾਂ ਵਿਕਾਊ ਆ ਭਰਾ, ਠੀਕ ਹੈ ਜੀ। ਘਰੇਲੂ ਵੈੜ ਸੂਈ ਹੈ ਭਰਾ, ਠੀਕ ਹੈ ਨਾ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਹਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਦਾ ਨੰਬਰ ਟਾਈਟਲ ਵਿੱਚ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਵੀਰ ਜੀ?
ਜਸਵੰਤ ਸਿੰਘ ਭੋਲਾ।
ਪਿੰਡ?
ਭਗਤਪੁਰਾ ਮੌੜ।
ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ।
ਠੀਕ ਆ। ਵੈੜ ਦੀ ਜਾਣਕਾਰੀ ਦਿਓ ਜੀ, ਕਿੰਨਵੇਂ ਸੂਏ ਸੂਈ ਆ ਇਹ?
ਇਹ ਤੀਜੇ ਸੂਏ ਜੀ।
ਠੀਕ ਆ, ਬੱਚਾ ਕੀ ਦਿੱਤਾ ਜੀ?
ਵੱਛੀ ਹੈ।
ਵੱਛੀ ਆ। ਕਦੋਂ ਕੁ ਸੂਈ ਆ?
ਇਹ ਸਵੇਰੇ ਸੂਈ ਹੈ 8 ਵਜੇ, ਜੇਰ ਪੈ ਗਈ।
ਜੇਰ ਜੂਰ ਪੈ ਗਈ?
ਓਕੇ ਹੈ।
ਪਿਛਲੇ ਸੂਏ ਦੁੱਧ?
8 ਤੋਂ 10 ਬਾਈ।
8 ਤੋਂ 10 ਲੀਟਰ। ਠੀਕ ਆ। ਰੇਟ ਭਰਾ ਦਾ?
ਰੇਟ ਮੌਕੇ ਤੇ ਜੀ।
ਠੀਕ ਆ, ਫੋਨ ਤੇ ਕਰੂੰਗੇ ਰੇਟ। ਲੋ ਭਰਾ, ਦੇਖ ਸਕਦੇ ਹੋ ਥਣ ਚਾਰ ਹੀ ਆ ਤੇ ਮਗਰ ਵੱਛੀ ਬਹੁਤ ਸੋਹਣੀ ਆ ਕਰਮਾਂ ਵਾਲੀ। ਤੋਰ ਦੋ ਭਰਾ ਨੂੰ। ਲਓ ਜੀ, ਦੇਖ ਸਕਦੇ ਹੋ ਥਣ ਥੁਣ ਤੇ ਕੱਦ ਬੈਠ ਤੁਸੀਂ ਅੰਦਾਜ਼ਾ ਲਾ ਦਿਓ ਬਾਈ ਦੇ ਕੱਦ ਦੇ ਹਿਸਾਬ ਨਾਲ, ਠੀਕ ਹੈ ਨਾ। ਬਾਕੀ ਇੱਟਾਂ ਦੇ ਰੱਜੇ ਗਿਣ ਲਓ ਭਰਾ, ਜੱਜਮੈਂਟ ਤੁਹਾਨੂੰ ਪਤਾ ਲੱਗ ਜੂਗੀ ਠੀਕ ਹੈ ਨਾ। ਚੈੱਕ ਤੇ ਤਸੱਲੀ ਕਰਕੇ ਲੈ ਕੇ ਜਾਓ ਭਰਾ। ਕੱਲ ਘਰੇਲੂ ਵੈੜ ਆ ਭਰਾ, ਠੀਕ ਹੈ ਜੀ। ਤਾਜੀ ਸੂਈ ਵੀ ਆ, ਜੇਰ ਬਾਈ ਕਹਿੰਦਾ ਡਨ ਹੋ ਗਈ, ਮਗਰ ਵੀ ਵੱਛੀ ਆ ਕਰਮਾਂ ਵਾਲੀ ਦੇ। ਤੋਰ ਦੇ, ਤੋਰ ਦੇ ਭਰਾ। ਲਓ ਜੀ, ਤੋਰਾ ਤਾਰਾ ਤੁਸੀਂ ਦੇਖ ਸਕਦੇ ਹੋ, ਚੰਗੀ ਪਲੀ ਪਲੋਸੀ ਆ ਭਰਾ। ਲਓ ਜੀ, ਤੋਰ ਦੋ ਭਰਾ, ਲੰਮੀ ਤੋਰ ਦੋ। ਲਓ ਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਬੱਚੇ ਦਾ ਕਰਕੇ ਕਰ ਜਾਂਦਾ ਜਾਨਵਰ, ਕੋਈ ਗੱਲ ਨਹੀਂ। ਬੰਨ੍ਹ ਦੋ ਵੀਰੇ, ਬੰਨ੍ਹ ਦੋ, ਬਸ ਇੰਨੇ ਤੋਰੇ ਦਿਖਾਉਣਾ ਸੀ ਆਪਾਂ। ਲਓ ਜੀ, ਚੈੱਕ ਕਰ ਸਕਦੇ ਭਰਾ। ਲਓ ਜੀ, ਥਣ ਚਾਰ ਨਿਖੜਵੇਂ, ਠੀਕ ਹੈ ਜੀ। ਬਾਈ ਦਾ ਨੰਬਰ ਟਾਈਟਲ ਵਿੱਚ, ਠੀਕ ਹੈ ਜੀ। ਲਓ ਜੀ, ਚਾਰ ਵਾਲੇ ਕੋਠੇ ਵੀ ਕਹਿੰਦੇ ਆ ਪਿੰਡ ਨੂੰ, ਠੀਕ ਹੈ ਜੀ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.